ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਦੋਸਤੋ, ਆਪਾਂ ਆਪਣੇ ਚੈਨਲ ਤੇ ਵੇਚ ਖਰੀਦ ਵਾਲੇ ਘੋੜੇ ਘੋੜੀਆਂ ਦੀਆਂ ਜਾਂ ਹੋਰ ਵੀ ਕਈ ਪ੍ਰਕਾਰ ਦੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹਿੰਦੇ ਹਾਂ। ਜੋ ਅੱਜ ਦੀ ਵੀਡੀਓ ਵਿੱਚ ਤੁਸੀਂ ਆ ਦੋ ਘੋੜੇ ਦੇਖ ਰਹੇ ਹੋ, ਦੋਨੇ ਫੋਰ ਸੇਲ ਆ। ਵੀਰ ਨੇ ਘੋੜੇ ਵੇਚਣੇ ਆ। ਵੈਸੇ ਇਹਨਾਂ ਦੀ ਸਟੱਡ ਸਰਵਿਸ ਵੀ ਓਪਨ ਆ, ਜੇ ਕਿਸੇ ਨੂੰ ਸਟੱਡ ਸਰਵਿਸ ਚਾਹੀਦੀ ਹੋਵੇ ਉਹ ਵੀ ਮਿਲ ਜੂ। ਦੋਨੇ ਘੋੜਿਆਂ ਚੋਂ ਕੋਈ ਵੀ ਘੋੜਾ ਚਾਹੀਦਾ ਹੋਵੇ ਉਹ ਵੀ ਮਿਲ ਜੂ। ਕਿਹੜੇ ਫਾਰਮ ਤੇ ਆ ਇਹ ਘੋੜੇ, ਕੀ ਇਹਨਾਂ ਦੀ ਡਿਟੇਲ ਆ, ਕੀ ਹਾਈਟ ਆ, ਕਿਹੋ ਜਿਹੇ ਬੱਚੇ ਪੈਦਾ ਕੀਤੇ ਨੇ, ਸਾਰਾ ਆਪਾਂ ਵੀਡੀਓ ਦੇ ਵਿੱਚ ਜਾਣਕਾਰੀ ਦਵਾਂਗੇ। ਬਹੁਤ ਨਾਮੀ ਘੋੜੇ ਆ, ਚੰਗੇ ਚੰਗੇ ਇਹਨਾਂ ਨੇ ਬੱਚੇ ਪੈਦਾ ਕੀਤੇ ਆ। ਵੀਡੀਓ ਦੇ ਸਟਾਰਟਿੰਗ 'ਚ ਹੀ ਤੁਹਾਨੂੰ ਦੱਸਦੇ ਆ। ਬਸ ਇੱਕ ਬੇਨਤੀ ਆ ਵੀ ਜਿਹੜੇ ਵੀਰ ਆਪਣੀ ਫੇਸਬੁੱਕ ਤੇ ਵੀਡੀਓ ਦੇਖ ਰਹੇ ਆ, ਉਹ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਿਓ। ਜਿਹੜੇ ਭਰਾ ਆਪਣੀ YouTube ਤੇ ਵੀਡੀਓ ਦੇਖਦੇ ਆ, ਉਹ YouTube channel ਨੂੰ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਬੈਲ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਜੋ ਤੁਹਾਨੂੰ ਹਰੇਕ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਜੇ ਤੇ ਤੁਸੀਂ ਵੀਡੀਓ ਦਾ ਆਨੰਦ ਲੈ ਸਕੋ। ਬਾਕੀ ਆਓ ਦਿੰਦੇ ਆ ਡਿਟੇਲ। ਇਹ ਜੀ ਐਸ ਸਰਾਂ ਸਟੱਡ ਫਾਰਮ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਬਾਈ ਜਗਰਾਜ ਕੋਲੇ, ਕਤਰ ਵਾਲੇ ਕੋਲੇ ਘੋੜੇ ਆ ਇਹ ਦੋਨੇ। ਇੱਕ ਆਹ ਘੋੜਾ ਦੋਸਤੋ ਲੁਕਾਸ, ਘੋੜਿਆਂ ਦੀ ਦੁਨੀਆ 'ਚ ਇਹਨੂੰ ਸਾਰੇ ਹੀ ਜਾਣਦੇ ਆ। ਉਹਨਾਂ ਨੇ ਦੇਖਣ ਸਾਰ ਹੀ ਪਛਾਣ ਜਾਣਾ ਘੋੜਿਆਂ ਵਾਲੇ ਵੀਰਾਂ ਨੇ ਵੀ ਇਹ ਘੋੜੇ ਦਾ ਰਿਕਾਰਡ ਕੀ ਆ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ। ਜਿਹੜੇ ਇਹਦੀ ਜਾਣਕਾਰੀ ਤੋਂ ਵਾਂਝੇ ਆ ਉਹਨਾਂ ਵਾਸਤੇ ਦੱਸਦੇ ਆ ਵੀ ਇਹ ਲੁਕਾਸ ਘੋੜਾ ਦੋਸਤੋ ਆਲੀਸ਼ਾਨ ਦਾ ਡਾਇਰੈਕਟ ਬੱਚਾ, ਆਲੀਸ਼ਾਨ ਇਹਦਾ ਬਾਪ ਆ ਗਿਆ। ਹਾਈਟ ਆ ਜੋ ਇਹਦੀ ਉਹ ਤਰੇਹਠ ਪਲੱਸ ਆ, ਮੱਥੇ ਦੇ ਪਟਾ, ਇੱਕ ਪੈਰ ਚਿੱਟਾ, ਕੰਨ ਕਨੌਤੀ ਦਾ ਘੋੜਾ ਬਹੁਤ ਚੰਗਾ, ਸਵਾਰੀ ਬੜੀ ਚੰਗੀ ਕਰਾਉਂਦਾ ਤੇ ਬੱਚੇ ਇਹਨੇ ਤਹਿ ਤੋੜ ਰਿਕਾਰਡ ਤੋੜ ਬੱਚੇ ਪੈਦਾ ਕੀਤੇ ਆ। ਇਹਦੀਆਂ ਵਛੇਰੀਆਂ ਦੋਸਤੋ ਪੈਂਹਠ ਪੈਂਹਠ ਛਿਆਹਠ ਛਿਆਹਠ ਇੰਚ ਦੀਆਂ ਵੀ ਹੋਈਆਂ, ਸ਼ੋਆਂ 'ਚ ਖੜਦੀਆਂ। ਤੇ ਆਹ ਘੋੜਾ ਆ ਗਿਆ ਦੋਸਤੋ ਖਲੀ, ਇਹ ਰਾਜੂ ਡੋੜ ਦਾ ਇਕਲੌਤਾ ਘੋੜਾ ਜਿਹਦੀ ਪੰਜਾਬ 'ਚ ਸਟੱਡ ਸਰਵਿਸ ਚੱਲਦੀ ਆ। ਕੰਨ ਕਨੌਤੀ ਦਾ ਇਹ ਵੀ ਘੋੜਾ ਬਹੁਤ ਚੰਗਾ, ਸਵਾਰੀ ਇਹ ਵੀ ਬਹੁਤ ਚੰਗੀ ਕਰਾਉਂਦਾ, ਮਜ਼ਬੂਤ ਬੜਾ ਘੋੜਾ ਇਹ। ਜੋ ਬੱਚੇ ਆ ਸਪੌਟਲੈਸ ਪੈਦਾ ਕੀਤੇ ਨੇ, ਬੜੇ ਚੰਗੇ ਚੰਗੇ ਬੱਚੇ ਪੈਦਾ ਇਹਨੇ ਵੀ ਕੀਤੇ ਆ ਸ਼ੋਅ ਕੁਆਲਿਟੀ ਦੇ। ਨੁਕਰੀਆਂ ਘੋੜੀਆਂ ਤੇ ਤਾਂ ਚੰਗੇ ਬੱਚੇ ਪਾਉਣੇ ਹੀ ਆ ਦੋਸਤੋ, ਚੰਬੀਆਂ ਘੋੜੀਆਂ ਤੇ ਇਹਦੇ ਬੜੇ ਸਾਫ ਬੱਚੇ ਆਏ ਆ, ਮਜ਼ਬੂਤੀ ਬਹੁਤ ਜ਼ਿਆਦੇ ਆ ਘੋੜੇ 'ਚ, ਸਵਾਰੀ ਬਹੁਤ ਜ਼ਿਆਦੇ ਚੰਗੀ ਕਰਾਉਂਦਾ। ਇਹ ਵੀ ਘੋੜਾ ਫੋਰ ਸੇਲ ਆ। ਜੇ ਕਿਸੇ ਭਰਾ ਨੂੰ ਇਹ ਘੋੜਾ ਚਾਹੀਦਾ ਹੋਵੇ ਤਾਂ ਵੀਰ ਨਾਲ ਸੰਪਰਕ ਕਰ ਸਕਦਾ। ਮਾਲਕ ਵੀਰ ਦਾ ਜੋ ਨੰਬਰ ਆ ਉਹ ਸਕਰੀਨ ਦੇ ਉੱਪਰ ਚੱਲ ਰਿਹਾ।
ਬੈੱਡ ਬਾਡੀ ਘੋੜੇ ਦੀ ਬਹੁਤ ਚੰਗੀ ਆ। ਜੋ ਇਹਦੀ ਹਾਈਟ ਆ ਉਹ ਛਿਆਹਠ ਪਲੱਸ ਆ ਦੋਸਤੋ। ਇਹ ਪਹਿਲਾਂ ਡਾਕਟਰ ਸਾਹਿਬ ਦੇ ਫਾਰਮ ਤੇ ਰਿਹਾ, ਉੱਥੇ ਵੀ ਇਹਨੇ ਬਹੁਤ ਚੰਗੇ ਬੱਚੇ ਪੈਦਾ ਕੀਤੇ ਆ। ਤੁਸੀਂ ਇਹਦੀ ਨੈਕ ਨੁੱਕ, ਫੇਸ ਕੁਆਲਿਟੀ ਚੈੱਕ ਕਰਿਓ। ਇਹ ਡੋਡਾਂ ਵਾਲੇ ਰਾਜੂ ਘੋੜੇ ਦਾ ਬੱਚਾ ਹੈਗਾ। ਕੰਨ ਕਨੌਤੀ ਦਾ ਬਹੁਤ ਚੰਗਾ, ਮਜ਼ਬੂਤੀ ਬਹੁਤ ਜ਼ਿਆਦਾ ਆ ਘੋੜੇ 'ਚ। ਚਾਲ ਇਹ ਵੀ ਬਹੁਤ ਚੰਗੀ ਤੁਰਦਾ, ਸਵਾਰੀ ਕਰਾਉਂਦਾ ਦੋਸਤੋ। ਸਟੱਡ ਸਰਵਿਸ ਇਹਦੀ ਵੀ ਓਪਨ ਆ। ਵੈਸੇ ਘੋੜਾ ਵੇਚਣਾ, ਜੇ ਕਿਸੇ ਨੂੰ ਪਸੰਦ ਆਉਂਦਾ ਤਾਂ ਮਾਲਕ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਜੇ ਫਾਰਮ ਦੀ ਲੋਕੇਸ਼ਨ ਦੱਸਾਂ ਤਾਂ ਜੀ ਐਸ ਸਰਾਂ ਸਟੱਡ ਫਾਰਮ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ ਤੋਂ ਬਰਨਾਲਾ ਰੋਡ ਤੇ ਸ਼ਹਿਰ ਲੰਘਣ ਸਾਰ ਸ਼ਹਿਰ ਦੇ ਵਿੱਚ ਹੀ ਆ ਜਾਂਦਾ ਦੋਸਤੋ। ਇੱਕ ਹਿਸਾਬ ਦਾ ਬੋਰਡ ਵੀਰ ਹੁਣਾਂ ਦਾ ਲੱਗਿਆ ਹੋਇਆ, ਬਾਕੀ ਤੁਸੀਂ ਫੋਨ ਤੇ ਰਾਬਤਾ ਕਾਇਮ ਕਰ ਸਕਦੇ ਹੋ।